ਵਹਿ ਕੇ ਵੇਖ ਜਵਾਨਾ, ਬਾਬੇ ਦੌੜਾਂ ਲਾਉਂਦੇ ਨੇ, ਕਿਉਂਕਿ ਇੱਕ ਪਾਸੇ ਖੇਡਾਂ ਵਤਨ ਪੰਜਾਬ ਦੀਆਂ ਚੱਲ ਰਹੀਆਂ ਨੇ ਤੇ ਦੂਜੇ ਪਾਸੇ ਉਹ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ, ਕਿਉਂਕਿ ਇੱਥੇ ਇੱਕ ਪਾਸੇ ਨੌਜਵਾਨ ਤੇ ਦੂਸਰੇ ਪਾਸੇ ਬਜ਼ੁਰਗ ਬਾਬੇ ਟਰੈਕ ਤੇ ਦੌੜਾਂ ਲਗਾ ਰਹੇ ਨੇ, ਕਸਰਤ ਕਰ ਰਹੇ ਨੇ ਤੇ ਡੰਡ ਬੈਠਕਾਂ ਕੱਢ ਰਹੇ ਨੇ। ਤੇ ਉਸ ਤੋਂ ਬਾਅਦ ਗੁਰਦਾਸ ਮਾਨ ਸਾਹਿਬ ਦਾ ਗਾਇਆ ਗਾਣਾ ਵੀ ਤੁਹਾਨੂੰ ਸ਼ਾਇਦ ਚੇਤੇ ਆ ਜਾਏਗਾ ਤੇ ਅੱਜ ਜੋ ਜੋ ਇਹਨਾਂ ਤਸਵੀਰਾਂ ਨੂੰ ਵੇਖੇਗਾ, ਉਹਦੇ ਮਨ ਦੇ ਵਿੱਚ ਵੀ ਇਹੀ ਖਿਆਲ ਆਏਗਾ। ਪਰ ਇਹਨਾਂ ਬਜ਼ੁਰਗਾਂ ਦੀ ਇੱਕੋ ਹੁਣ ਅਪੀਲ ਆ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਤੇ ਉਸ ਦੇ ਨਾਲ ਅੱਜ ਇਹ ਬਜ਼ੁਰਗ ਇੱਕ ਬਹੁਤ ਵੱਡਾ ਸੁਨੇਹਾ ਵੀ ਦੇ ਰਹੇ ਨੇ ਕਿ ਜਿਸ ਉਮਰ ਦੇ ਵਿੱਚ ਆ ਕੇ ਅੱਜ ਦੀ ਜਵਾਨੀ ਜਦੋਂ ਇਸ ਉਮਰ 'ਚ ਪਹੁੰਚੇਗੀ ਤਾਂ ਉਹਦੇ ਸਰੀਰਕ ਢਾਂਚਾ ਕੀ ਹੋਏਗਾ ਤੇ ਕੀ ਉਹ ਇੰਨੀ ਜ਼ੋਰ ਅਜਮਾਇਸ਼ ਕਰ ਪਾਏਗੀ। ਕਈ ਤਰ੍ਹਾਂ ਦੇ ਸਵਾਲ ਅੱਜ ਇਹ ਤਸਵੀਰਾਂ ਸਾਡੀ ਜਵਾਨੀ ਤੇ ਚੱਕ ਦਿੰਦੀਆਂ ਨੇ। ਇਹ ਤਸਵੀਰਾਂ ਨਾਲ ਦੀ ਨਾਲ ਤੁਸੀਂ ਦੇਖ ਵੀ ਸਕਦੇ ਹੋ ਕਿ ਟਰੈਕ ਤੇ ਬਜ਼ੁਰਗ ਦੌੜਦੇ ਨੇ, ਕਸਰਤ ਕਰਦੇ ਨੇ, ਡੰਡ ਬੈਠਕਾਂ ਲਾਉਂਦੇ ਨੇ ਤੇ ਇਹ ਸਾਰੀਆਂ ਹੀ ਤਸਵੀਰਾਂ ਹੈਗੀਆਂ ਨੇ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੀਆਂ। ਤੇ ਅੱਜ ਇਹ ਬਜ਼ੁਰਗ ਬਾਬੇ ਸੱਚ ਦੇ ਵਿੱਚ ਇੱਕ ਮਿਸਾਲ ਪੰਜਾਬ ਦੀ ਹੀ ਨਹੀਂ, ਮੁਲਕ ਭਰ ਦੀ ਜਵਾਨੀ ਨੂੰ ਵੀ ਬਣ ਰਹੇ ਨੇ। ਆਓ ਵੇਖਦੇ ਹਾਂ ਇਸ ਸੰਬੰਧ ਦੇ ਵਿੱਚ ਰਿਪੋਰਟ। ਅਕਸਰ ਹੀ ਆਖਿਆ ਜਾਂਦਾ ਹੈ ਕਿ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਇਹ ਬਿਲਕੁਲ ਸੱਚ ਕਰ ਵਿਖਾਇਆ ਹੈ ਸੰਗਰੂਰ ਦੇ ਮਸਤੂਆਣਾ ਸਾਹਿਬ ਵਿਖੇ ਚੌਦ੍ਹਵੀਂ ਪੰਜਾਬ ਮਾਸਟਰ ਮੀਟ ਜਿੱਥੇ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਜਿੱਥੇ ਨੌਜਵਾਨ ਭਾਗ ਲੈ ਰਹੇ ਹਨ ਤੇ ਉੱਥੇ ਹੀ ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਟਰੈਕ ਉੱਤੇ ਦੌੜਦੇ ਹੋਏ ਵਿਖਾਈ ਦੇ ਰਹੇ ਹਨ। ਮੀਡੀਆ ਨਾਲ ਗੱਲਬਾਤ ਕਰਦਿਆਂ ਖੇਡਾਂ ਵਿੱਚ ਜੋਹਰ ਦਿਖਾਉਂਦੇ ਉਹਨਾਂ ਨੇ ਕਿਹਾ ਕਿ ਸਾਡੀ ਇੰਨੀ ਉਮਰ ਹੋ ਗਈ ਹੈ, ਲੇਕਿਨ ਸਾਡੇ ਅੰਦਰ ਕੁਝ ਕਰ ਦਿਖਾਉਣ ਦਾ ਜਜ਼ਬਾ ਅਜੇ ਵੀ ਹੈ। ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਸ ਤਰ੍ਹਾਂ ਬਜ਼ੁਰਗ ਖੇਡਾਂ ਵਿੱਚ ਆਪਣੇ ਜੋਹਰ ਦਿਖਾਉਂਦੇ ਹਨ, ਸਰਕਾਰ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ ਅਤੇ ਇਸ ਨਾਲ ਨੌਜਵਾਨਾਂ ਨੂੰ ਵੀ ਸੇਧ ਮਿਲਦੀ ਹੈ।
ਜਿਸ ਤਰ੍ਹਾਂ ਅੱਗੇ ਪਿੰਡਾਂ 'ਚ ਇਕੱਠੇ ਹੋ ਕੇ ਕਬੱਡੀ ਖੇਡਦੇ ਸੀ, ਭੱਜਦੇ ਸੀ, ਨੱਸਦੇ ਸੀ, ਉਸੇ ਤਰ੍ਹਾਂ ਇਸ ਬੰਨੇ ਸਾਰਿਆਂ ਨੂੰ ਹੋਣਾ ਚਾਹੀਦਾ।
ਬੱਚਿਆਂ ਨੂੰ ਇਸ ਕੰਪੀਟੀਸ਼ਨ ਹੁੰਦਾ ਸੀ ਵੀ ਅਸੀਂ ਵੀ ਅ, ਲੜਨਾ ਜਾ ਕੇ, ਤੇ ਨਸ਼ਿਆਂ ਤੋਂ ਦੂਰ ਰਹਿੰਦੇ ਸੀ। ਹੁਣ ਉਹ ਚੀਜ਼ਾਂ ਘਟਣ ਕਰਕੇ ਹੁਣ ਰਹਿ ਗਈਆਂ ਸਕੂਲਾਂ ਕਾਲਜਾਂ ਵਿੱਚ ਖੇਡਾਂ, ਤੇ ਬੱਚੇ ਪਿੰਡਾਂ ਦੇ ਵਿੱਚ ਜਿਹੜੇ ਨੇ, ਆਮ ਸ਼ਹਿਰਾਂ ਦੇ ਵਿੱਚ ਹੀ ਉਹ ਨਸ਼ਿਆਂ ਵੱਲ ਪ੍ਰੇਰਿਤ ਨੇ। ਮੈਂ ਇਸੇ ਕਰਕੇ ਹੀ ਮੇਰਾ ਮੈਨੂੰ ਜਨੂੰਨ ਹੋਇਆ ਵੀ ਮੈਂ ਬੱਚਿਆਂ ਨੂੰ ਵਿਖਾਉਣ ਵਾਸਤੇ ਵੀ ਅਸੀਂ ਬਜ਼ੁਰਗ ਗਰਾਊਂਡ ਦੇ ਵਿੱਚ ਖੇਡਾਂਗੇ ਜਾ ਕੇ, ਤੁਸੀਂ ਵੀ ਆਓ। ਉਹਨਾਂ ਨੂੰ ਵੀ ਸ਼ਰਮ ਆਏ ਮਾੜੀ ਮੋਟੀ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਇੱਦਾਂ ਹੀ ਆਪਣੇ ਸਰੀਰ ਨੂੰ ਕਮਾਉਣ ਤੇ ਖੇਡਾਂ ਦੇ ਵਿੱਚ ਹਿੱਸੇ ਲੈਣ।
ਜਿੰਨੀਆਂ ਨੈਸ਼ਨਲ ਇੰਡੋ ਬੰਗਲਾਦੇਸ਼ ਹੋਈ, ਮੇਰਾ ਹਰਡਲ ਦੇ ਵਿੱਚੋਂ ਫਸਟ ਜੀ, ਲੌਂਗ ਜੰਪ ਚੋਂ ਫਸਟ ਜੀ, ਦਿੱਲੀ ਹੋਈ ਸੀ। ਕੁਰੂਕਸ਼ੇਤਰ ਨੈਸ਼ਨਲ ਹੋਈ, ਮੇਰੇ ਤਿੰਨੋਂ ਗੋਲਡ ਜੀ, ਲੌਂਗ ਜੰਪ ਤੇ ਦੋਨੋਂ ਹਰਡਲ ਜੀ।
ਤੇ ਬਾਕੀ ਵਤਨ ਪੰਜਾਬ ਦੀਆਂ ਵਿੱਚੋਂ ਫਸਟ ਜੀ। ਮੈਂ ਜਿੰਨੀਆਂ ਵੀ ਚੰਡੀਗੜ੍ਹ ਮੀਟ ਹੁੰਦੀਆਂ ਜੀ ਉੱਨੀ ਸੌ ਨੱਬੇ ਤੋਂ ਲੈ ਕੇ, ਉਹ ਸਾਰਾ ਮੈਂ ਭਾਗ ਲੈ ਰਹੀ, ਉਹਦੇ ਵਿੱਚੋਂ ਮੈਂ ਗੋਲਡ ਮੈਡਲ ਲੈ ਰਹੀ ਹਾਂ ਜੀ। ਘਰ ਘਰ ਜਾ ਕੇ ਚਾਹੇ ਮੇਰੇ ਨਾਲ ਲੜਾਈ ਹੋ ਜੇ, ਮੇਰੇ ਕੋਈ ਛਿੱਤਰ ਮਾਰ ਜੇ, ਮੇਰਾ ਸੰਦੇਸ਼ ਫਰੀਦਕੋਟ ਦੇ ਵਿੱਚ ਘਰ ਘਰ ਆ ਵੀ ਮੈਂ ਸਭ ਤੋਂ ਪਹਿਲੋਂ ਨਸ਼ਾ ਮੁਕਤ ਫਰੀਦਕੋਟ ਨੂੰ ਕਰਨਾ ਤੇ ਘਰ ਘਰ ਜਾ ਕੇ ਮੈਂ ਖੇਡਾਂ ਵਾਲੇ ਬੱਚੇ ਲੈ ਕੇ ਆਉਣੀ ਆ ਜੀ। ਮੇਰੇ ਅੱਗੇ ਢਾਈ ਸੌ ਬੱਚਾ ਹੁੰਦਾ, ਉਹਨਾਂ ਦੇ ਮਗਰ ਮੈਂ ਹੁੰਦੀ ਆ ਤੇ ਸਾਰੀ ਦੁਨੀਆ ਮੈਨੂੰ ਵੇਖਦੀ ਆ। ਫਰੀਦਕੋਟ ਮੈਨੂੰ ਬਹੁਤ ਚੰਗਾ ਲੱਗਦਾ ਜੀ।
ਬੋਲਣਾ ਤਾਂ ਇਹੀ ਚਾਹੁੰਦੇ, ਅੱਜ ਕੱਲ੍ਹ ਦੇ ਜ਼ਮਾਨੇ 'ਚ ਬੱਚੇ ਨੂੰ ਇਹ ਇਹਨਾਂ ਨੂੰ ਬ- ਲੈਣਾ ਚਾਹੀਦਾ, ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਵੀ ਸੈਰ ਕਰੀਏ, ਪ੍ਰੈਕਟਿਸ ਕਰੀਏ, ਸਿਹਤ ਦੀ ਫਿਟਨੈਸ ਰਹੂਗੀ। ਹੁਣ ਮੇਰੇ ਕੋਲ ਇੰਨੇ ਮੈਡਲ ਨੇ ਮੇਰੇ ਕੋਲ, ਇਹ ਕਿਹੜਾ ਲੱਗੇਗਾ ਕਿਲੋਆਂ ਦੇ ਹਿਸਾਬ ਨਾਲ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਭ ਨੂੰ ਹਿੱਸਾ ਲੈਣਾ ਚਾਹੀਦਾ।
ਔਰ ਮੈਂ ਡਿਸਕਸ ਥਰੋਅਰ ਵੀ ਹਾਂ ਤੇ ਅਸੀਂ ਡਿਸਟ੍ਰਿਕਟ ਸਾਡੇ ਸਭ ਤੋਂ ਵੱਡਾ ਕੰਟੀਨਜੈਂਟ ਸਾਡੇ ਲੁਧਿਆਣੇ ਦਾ ਹੁੰਦਾ ਇੱਥੇ ਪਾਰਟੀਸਪੇਸ਼ਨ ਦਾ। ਅਸੀਂ ਜਿਹੜੇ ਵੀ ਇੱਥੋਂ ਐਥਲੀਟ ਸਾਡੇ ਗੋਲਡ ਮੈਡਲ, ਸਿਲਵਰ ਮੈਡਲ ਲੈ ਕੇ ਜਾਂਦੇ ਨੇ, ਅਸੀਂ ਉਹਨਾਂ ਨੂੰ ਕੋਈ ਸਾਡੇ ਕੋਲੇ ਐਨ ਓ ਜੀਜ਼ ਹੈਗੇ ਨੇ, ਉਹ ਉਹਨਾਂ ਤੋਂ ਅਸੀਂ ਓਨਰ ਕਰਾਉਂਦੇ ਹਾਂ, ਉਹਨਾਂ ਨੂੰ ਲੰਚ ਵਗੈਰਾ ਕਰਾਉਂਦੇ ਹਾਂ। ਉਹਨਾਂ ਨੂੰ ਪੰਜ ਸੌ, ਤਿੰਨ ਸੌ, ਦੋ ਸੌ ਅਕੋਰਡਿੰਗਲੀ ਇਸ ਸੀਕੁਐਂਸ ਦੇ ਵਿੱਚ ਉਹਨਾਂ ਫਸਟ, ਸੈਕਿੰਡ, ਥਰਡ ਨੂੰ ਓਨਰ ਕਰਦੇ ਹਾਂ। ਮੈਂ ਸਵੇਰੇ ਹਰ ਰੋਜ਼ ਡੇਲੀ ਅੱਠ ਵਜੇ ਵਾਕ ਲਈ ਚਲਿਆ ਜਾਂਦਾ, ਉੱਥੇ ਐਕਸਰਸਾਈਜ਼ ਕਰਕੇ ਸ਼ਾਮ ਨੂੰ ਮੈਂ ਪੀ ਆਈ ਯੂ ਦੇ ਵਿੱਚ ਟਰੈਕ 'ਚ ਹੁੰਦਾ ਚੌਵੀ ਦੂਸਰੇ ਦੂਸਰੇ ਡੇਲੀ ਹਰ ਰੋਜ਼।
ਦੱਸ ਦਈਏ ਕਿ ਪੰਜਾਬ ਸਰਕਾਰ ਲਗਾਤਾਰ ਖੇਡ ਮੇਲਿਆਂ ਦਾ ਆਯੋਜਨ ਕਰਵਾ ਰਹੀ ਹੈ ਤੇ ਦੂਜੇ ਪਾਸੇ ਹੁਣ ਅ, ਬਜ਼ੁਰਗ ਵੀ ਇਸ ਦੇ ਵਿੱਚ ਆਪਣੀ ਅ, ਰੁਚੀ ਵਿਖਾਉਂਦੇ ਹੋਏ ਦਿਸ ਰਹੇ ਹਨ। jagbani ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।